ਲਓ ਜੀ, ਅੱਜ ਅਸੀਂ ਅੰਬਾਂ ਦਾ ਅਚਾਰ ਪਾ ਰਹੇ ਹਾਂ। ਇਹਦੇ ਵਿੱਚ ਪਹਿਲਾਂ ਅਸੀਂ ਪਾਇਆ ਹੈ ਨਮਕ, ਸੇਂਧਾ ਨਮਕ, ਫਿਰ ਸੌਂਫ ਪਾਈ ਹੈ ਇਹਦੇ ਵਿੱਚ, ਫਿਰ ਕਲੌਂਜੀ ਪਾਈ ਹੈ ਅਤੇ ਲਾਲ ਮਿਰਚ, ਅਤੇ ਇੱਕ ਇਹ 'ਚ ਪਾਤਾ ਆਪਾਂ ਸਰ੍ਹੋਂ ਦਾ ਤੇਲ ਦੇਸੀ। ਹੁਣ ਇਹਦੇ ਵਿੱਚ ਆਪਾਂ ਜਿਹੜੇ ਅੰਬ ਕੱਟੇ ਹੋਏ ਸੀ ਲਿਆ ਕੇ ਪਹਿਲਾਂ ਧੋ ਕੇ ਉਹਨੂੰ ਸੁਕਾਏ ਸੀ ਅਤੇ ਫਿਰ ਉਹਨਾਂ ਨੂੰ ਨਿੱਕੇ ਨਿੱਕੇ ਪੀਸ ਕੱਟ ਕੇ ਪਾ ਕੇ ਅਤੇ ਹੁਣ ਅਸੀਂ ਇਹਦਾ ਅਚਾਰ ਤਿਆਰ ਕਰ ਰਹੇ ਹਾਂ। ਅਤੇ ਵਿੱਚ ਹਲਦੀ ਵੀ ਪਾਵਾਂਗੇ ਥੋੜ੍ਹੀ ਜਿਹੀ, ਪਾ ਵੀ ਹਲਦੀ, ਹਾਂ ਆਹ ਹਲਦੀ ਹਲਦੀ ਪਾ ਥੋੜ੍ਹੀ ਜਿਹੀ ਪਾ ਦੇ, ਸ਼ਾਬਾਸ਼।
ਉਹ ਮਿਸਤਰੀ ਦਾ ਨੰਬਰ ਹੈਗਾ।
ਲੈ ਵੀ ਹਲਦੀ ਪਾ ਕੇ ਅਤੇ ਇੱਕ ਇਹ ਇੱਕ ਤਰ੍ਹਾਂ ਦਾ ਆਪਣਾ ਅੰਬ ਤਿਆਰ ਹੋ ਗਏ ਜੀ। ਪਾਓ ਜੀ, ਪਾਓ ਵਿੱਚ ਇਹਦੇ, ਸ਼ਾਬਾਸ਼। ਲਓ ਜੀ, ਜੇ ਤੁਸੀਂ ਕਿਸੇ ਨੇ ਅਚਾਰ ਪਾਉਣਾ ਹੋਵੇ ਤਾਂ ਸਾਨੂੰ ਦੱਸ ਦਿਓ ਅਤੇ ਬਿਲਕੁਲ ਸਸਤੇ ਰੇਟ 'ਤੇ ਅਸੀਂ ਇਹ ਅਚਾਰ ਪਾਵਾਂਗੇ। <laughs> ਕਿਉਂ ਜੀ, ਠੀਕ ਹੈ? ਲਓ ਜੀ।